ਪੰਜਾਬ ਪਿਛਲੇ ਕਈ ਦਿਨਾਂ ਤੋਂ ਬਾਰਿਸ਼ਾਂ ਦੀ ਔਰ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਵਾਰ ਮੀਂਹ ਨੇ ਜਿਹੜੇ ਉਹ ਵੀ ਰਿਕਾਰਡ ਤੋੜ ਪਏ ਨੇ, ਪਰ ਉਸ ਤੋਂ ਵੀ ਵੱਡੀ ਮਾਰ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਜੋ ਫਲੈਸ਼ ਫਲੱਡਸ ਹੋਏ ਨੇ, ਬੱਦਲ ਫਟਣ ਵਜ- ਦੀ ਵਜ੍ਹਾ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹ ਅੱਜ ਤੱਕ ਸ਼ਾਇਦ ਨਾ ਕਿਸੇ ਨੇ ਦੇਖਿਆ ਸੀ, ਨਾ ਸੋਚਿਆ ਸੀ ਤੇ ਨਾ ਹੀ ਇੰਨੇ ਵੱਡੇ ਨੁਕਸਾਨ ਦਾ ਅੰਦਾਜ਼ਾ ਸੀਗਾ। ਇਹਨਾਂ ਦੇ ਨਾਲ ਨਜਿੱਠਣ ਦੇ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਪਹਿਲੇ ਦਿਨ ਤੋਂ ਪੱਬਾਂ ਭਾਰ ਹੈ। ਮੁੱਖ ਮੰਤਰੀ ਸਾਹਿਬ ਖੁਦ ਆਪ, ਸਾਡੇ ਸਾਰੇ ਕੈਬਨਿਟ ਦੇ ਸਾਥੀ, ਉਹ ਅ, ਸਾਡੇ ਸਾਰੇ ਐਮਐਲਏ, ਸਾਰੀ ਆਰਗੇਨਾਈਜੇਸ਼ਨ, ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਜਿਹੜੀ, ਉਹ ਪੱਬਾਂ ਭਾਰ ਹੋ ਕੇ ਲੋਕਾਂ ਦੇ ਬਚਾਅ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ। ਔਰ ਮੈਂ ਸਮਝਦਾ ਕਿ ਟਾਈਮਲੀ ਇਹ ਸਾਰਾ ਕਾਸੇ ਦੇ ਉੱਪਰ ਕਾਰਵਾਈ ਸ਼ੁਰੂ ਹੋਈ, ਤਾਂ ਹੀ ਅੱਜ ਕੁਝ ਹੱਦ ਤੱਕ ਜੋ ਬਚਤ ਹੈ ਉਹ ਅ, ਨਜ਼ਰ ਆ ਰਹੀ ਹੈ।